ਦੇਖੋ, ਪੰਜਾਬ ਕਨੈਕਸ਼ਨ ਬਾਰੇ ਸਮਝਣ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਊਗਾ ਕਿ ਮੁਖਤਾਰ ਅੰਸਾਰੀ ਐਕਚੁਅਲੀ ਹੈਗੇ ਕੀ ਸੀ।
ਬਿਲਕੁਲ।
ਜੇ ਆਪਾਂ ਉਹਨਾਂ ਦਾ ਦੇਖੀਏ ਪਿਛੋਕੜ ਪਰਿਵਾਰ ਦਾ, ਤਾਂ ਮਤਲਬ ਕਿ ਬਹੁਤ ਜਿਹੜੀ ਫੈਮਿਲੀ ਆ ਉਹ ਕਾਫੀ ਜ਼ਿਆਦਾ ਪ੍ਰੋਮੀਨੈਂਟ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ ਉਹ 1926-27 ਦੇ ਵਿੱਚ ਕਾਂਗਰਸ ਦੇ ਪ੍ਰਧਾਨ ਰਹੇ ਸੀ। ਇਸ ਕਿਸਮ ਦਾ ਪਿਛੋਕੜ ਸੀ ਤੇ ਕਿਹਾ ਜਾਂਦਾ ਕਿ ਜਿਹੜੇ ਮੁਹੰਮਦ ਅਲੀ ਜਿਨਾਹ ਸੀਗੇ ਪਾਕਿਸਤਾਨ ਦੇ ਸੰਸਥਾਪਕ, ਉਹਨਾਂ ਨੇ ਫੈਮਿਲੀ ਨੂੰ ਆਫਰ ਕੀਤਾ ਸੀ ਕਿ ਬਈ ਤੁਸੀਂ ਪਾਕਿਸਤਾਨ 'ਚ ਆ ਜਾਓ। ਅਬੋਲਿਸ਼ ਹੋਈ ਹੈ ਜਿਹੜੀ ਵੱਡੀ ਲੈਂਡ ਹੋਲਡਿੰਗ, ਤਾਂ ਉਹਦੇ ਵਿੱਚ ਉਹਨਾਂ ਨੂੰ ਕਈ ਸੌ ਏਕੜ ਜ਼ਮੀਨ ਸੀ ਉਹਨਾਂ ਕੋਲ।
ਜੀ।
ਤਾਂ ਇਸ ਕਿਸਮ ਦੇ ਇਨਫਲੂਐਂਸ਼ੀਅਲ ਬੈਕਗਰਾਉਂਡ ਤੋਂ ਮੁਖਤਾਰ ਅੰਸਾਰੀ ਆਉਂਦੇ ਸੀ। ਪਰਿਵਾਰ ਰਾਜਨੀਤਿਕ ਤੌਰ 'ਤੇ ਚੇਤੰਨ ਸੀ, ਆਰਥਿਕ ਤੌਰ 'ਤੇ ਸੰਪੰਨ ਸੀ। ਫੈਮਿਲੀ ਦੇ ਵਿੱਚ ਕੋਈ ਇੱਦਾਂ ਦਾ ਪਿਛੋਕੜ ਨਹੀਂ ਸੀ ਕ੍ਰਿਮੀਨਲ ਸਾਈਡ ਦਾ ਜਾਂ ਕੋਈ ਵੀ। ਤਾਂ ਫਿਰ ਇਹ ਇਸ ਪਾਸੇ ਨੂੰ ਹੋ ਲਏ ਤੇ ਇਸ ਪਾਸੇ ਨੂੰ ਹੁੰਦੇ ਹੁੰਦੇ ਇਹਨਾਂ ਨੇ 1994 ਦੇ ਵਿੱਚ ਪਹਿਲੀ ਇਲੈਕਸ਼ਨ ਲੜੀ ਸੀ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਪਲੈਂਕ ਥੱਲੇ। ਉਹ ਇਲੈਕਸ਼ਨ ਹਾਰ ਗਏ ਸੀ। ਉਹ ਮੌ ਦਾ ਜਿਹੜਾ ਵਿਧਾਨ ਸਭਾ ਹਲਕਾ ਹੈ, ਉੱਥੋਂ ਇਹ ਇਲੈਕਸ਼ਨ ਹਾਰੇ ਸੀ। ਤਾਂ ਫਿਰ ਉਸ ਤੋਂ ਬਾਅਦ 1996 ਦੇ ਵਿੱਚ ਇਹਨਾਂ ਨੇ ਬਹੁਜਨ ਸਮਾਜ ਪਾਰਟੀ ਤੋਂ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤੇ ਤੇ ਉਸ ਤੋਂ ਲੈ ਕੇ ਹੁਣ ਤੱਕ 2017 ਤੱਕ ਮਤਲਬ ਕਿ ਇਹਨਾਂ ਦਾ ਜਿਹੜਾ ਹੈਗਾ ਪੰਜ ਵਾਰ ਦਾ ਰਿਕਾਰਡ ਹੈ। ਕਈ ਵਾਰੀ ਹਾਰੇ ਵੀ, ਕਈ ਵਾਰੀ ਜਿੱਤੇ ਵੀ। ਉਹਨਾਂ ਦਿਨਾਂ ਦੇ ਵਿੱਚ dimpy chandbhan ਪੰਜਾਬ ਦੇ ਵਿੱਚ ਜਾਂ ਜਿਹੜੀ ਥੋੜ੍ਹੀ ਬਹੁਤੀ ਮਿਲੀਟੈਂਸੀ ਜਦੋਂ ਖਤਮ ਹੋਈ ਤਾਂ ਉਹਦੇ ਵਿੱਚ ਕੁਛ ਅਨਸਰ ਇੱਦਾਂ ਦੇ ਜਿਹੜੀ ਇੱਕ ਆਪ ਮੁਹਾਰੀ ਹਿੰਸਾ ਹੁੰਦੀ ਹੈ ਉਸ ਪਾਸੇ ਨੂੰ ਤੁਰ ਪਏ, ਕ੍ਰਾਈਮ ਵਾਲੇ ਪਾਸੇ ਨੂੰ। ਅੰਸਾਰੀ ਉਹਨਾਂ ਦੇ ਵਿੱਚੋਂ ਜਿਹੜੀ ਉਹ ਬਾਹੂਬਲੀ ਸਿਆਸਤ ਹੈ ਯੂਪੀ ਦੀ, ਉਹਦੇ ਵਿੱਚੋਂ ਇੱਕ ਬਾਹੂਬਲੀ ਹੈ ਉਹ।
ਪੰਜਾਬ ਦੇ ਵਿੱਚ ਇੱਕ 55 ਲੱਖ ਰੁਪਏ ਦੇ ਜੇਲ੍ਹ ਬਿੱਲ ਦਾ ਰੌਲਾ ਪੈਂਦਾ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਸਾਡੀ ਸਰਕਾਰ ਇਹ ਬਿੱਲ ਹੈ ਜਿਹੜਾ ਉਹ ਅਦਾ ਨਹੀਂ ਕਰ ਸਕਦੀ, ਜਿਨ੍ਹਾਂ ਨੇ ਇਹ ਪੈਸੇ ਖਰਚੇ, VIP treatment ਦਿੱਤਾ, ਉਹਨਾਂ ਨੂੰ ਭਰਨਾ ਚਾਹੀਦਾ। ਇਹ ਬਿੱਲ ਜੁੜਿਆ ਸੀਗਾ ਯੂਪੀ ਦੇ DON MUKHTAR ANSARI ਦੇ ਨਾਲ। ਮੁਖਤਾਰ ਅੰਸਾਰੀ ਚਰਚਾ ਦੇ ਵਿੱਚ ਰਹੇ ਜਦੋਂ ਉਹਨਾਂ ਨੂੰ ਪੰਜਾਬ ਤੋਂ ਯੂਪੀ ਦੀ ਬਾਂਦਾ ਜੇਲ੍ਹ ਦੇ ਵਿੱਚ ਵੀ ਸ਼ਿਫਟ ਕੀਤਾ ਜਾਂਦਾ। ਹੁਣ ਪਿਛਲੇ ਦਿਨੀ ਉਹ ਇਸ ਦੁਨੀਆ ਤੋਂ ਫੌਤ ਹੋ ਗਏ ਨੇ, ਉਹ ਇਸ ਦੁਨੀਆ ਦੇ ਵਿੱਚ ਨਹੀਂ ਨੇ, ਜੇਲ੍ਹ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ। ਮੌਤ ਤੇ ਵੀ ਕਈ ਤਰ੍ਹਾਂ ਦੇ ਸਵਾਲ ਸਨ। ਮੁਖਤਾਰ ਅੰਸਾਰੀ ਦੇ ਪੰਜਾਬ ਕਨੈਕਸ਼ਨ ਤੋਂ ਲੈ ਕੇ ਮੌਤ ਤੱਕ ਜਿਹੜੀ ਗੱਲਬਾਤ ਹੈ ਤੁਹਾਡੇ ਨਾਲ ਕਰਾਂਗੇ। ਪੰਜਾਬ ਦੇ ਵਿੱਚ 2 ਸਾਲ ਉਹ ਰੋਪੜ ਜੇਲ੍ਹ ਦੇ ਵਿੱਚ ਰਹੇ ਨੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਪੱਤਰਕਾਰ ਗੁਰਸ਼ਮਸ਼ੀਰ ਹੋਣਗੇ। ਗੁਰਸ਼ਮਸ਼ੀਰ ਬਾਈ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। Thank you ਜੀ।
ਠੀਕ ਠਾਕ ਹੋ ਜੀ?
ਹਾਂਜੀ।
ਆ ਬਈ, ਮੁਖਤਾਰ ਅੰਸਾਰੀ ਦੇ ਪੰਜਾਬ ਕਨੈਕਸ਼ਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਖਾਸ ਤੌਰ ਤੇ ਮੋਹਾਲੀ ਦੇ ਵਿੱਚ ਇੱਕ FIR ਦਰਜ ਹੁੰਦੀ ਹੈ, ਫਿਰ ਖਾਸ ਤੌਰ ਤੇ ਇਹਦਾ ਜ਼ਿਕਰ ਕਰਨਾ ਪਏਗਾ ਦੋਨਾਂ ਸਰਕਾਰਾਂ ਦਾ ਵੀ ਆਪਾਂ ਨੂੰ। ਯੂਪੀ ਦੇ ਵਿੱਚ ਜੋਗੀ ਜੀ ਆ ਜਾਂਦੇ ਨੇ, ਭਾਜਪਾ ਆ ਜਾਂਦੀ ਹੈ 17 ਦੇ ਵਿੱਚ, ਤੇ ਪੰਜਾਬ ਦੇ ਵਿੱਚ ਬਣਦੀ ਹੈ ਕਾਂਗਰਸ। ਤੇ ਇਹ ਪੰਜਾਬ ਦੇ ਵਿੱਚ ਗੱਲ ਚੱਲਦੀ ਹੈ ਹੁਣ ਵੀ ਜਦੋਂ ਗੱਲਾਂ ਹੁੰਦੀਆਂ ਨੇ ਜੀ, ਕਾਂਗਰਸ ਉਹਨਾਂ ਨੂੰ ਇੱਕ FIR ਇੱਥੇ ਇੱਕ ਬਿਲਡਰ ਦੇ ਵੱਲੋਂ ਕਰਵਾਈ ਜਾਂਦੀ ਹੈ ਤੇ ਰੋਪੜ ਲਿਆਂਦਾ ਜਾਂਦਾ, ਪੰਜਾਬ ਲਿਆਂਦਾ ਜਾਂਦਾ ਯੂਪੀ ਤੋਂ, ਕਿਉਂਕਿ ਉਹ ਸੁਰੱਖਿਅਤ ਨਹੀਂ ਸਨ।
ਦੇਖੋ, ਪੰਜਾਬ ਕਨੈਕਸ਼ਨ ਬਾਰੇ ਸਮਝਣ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਊਗਾ ਕਿ ਮੁਖਤਾਰ ਅੰਸਾਰੀ ਐਕਚੁਅਲੀ ਹੈਗੇ ਕੀ ਸੀ।
ਬਿਲਕੁਲ।
ਤੇ ਜੇ ਆਪਾਂ ਉਹਨਾਂ ਦਾ ਦੇਖੀਏ ਪਿਛੋਕੜ ਪਰਿਵਾਰ ਦਾ, ਤਾਂ ਮਤਲਬ ਕਿ ਬਹੁਤ ਜਿਹੜੀ ਫੈਮਿਲੀ ਆ ਉਹ ਕਾਫੀ ਜ਼ਿਆਦਾ ਪ੍ਰੋਮੀਨੈਂਟ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹ 1926-27 ਦੇ ਵਿੱਚ ਕਾਂਗਰਸ ਦੇ ਪ੍ਰਧਾਨ ਰਹੇ ਸੀ, ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਹੈ। ਤੇ ਉਹਨਾਂ ਨੇ ਜਿਹੜੀ ਜਾਮੀਆ ਮਾਲੀਆ ਇਸਲਾਮੀਆ ਯੂਨੀਵਰਸਿਟੀ ਹੈ, ਉਹਨਾਂ ਦੇ ਵਨ ਆਫ the founder ਨੇ ਉਹ। ਤੇ ਇਸ ਕਿਸਮ ਦਾ ਪਿਛੋਕੜ ਸੀ ਤੇ ਕਿਹਾ ਜਾਂਦਾ ਕਿ ਜਿਹੜੇ ਮੁਹੰਮਦ ਅਲੀ ਜਿਨਾਹ ਸੀਗੇ ਪਾਕਿਸਤਾਨ ਦੇ ਸੰਸਥਾਪਕ, ਉਹਨਾਂ ਨੇ ਫੈਮਿਲੀ ਨੂੰ ਆਫਰ ਕੀਤਾ ਸੀ ਕਿ ਬਈ ਤੁਸੀਂ ਪਾਕਿਸਤਾਨ 'ਚ ਆ ਜਾਓ, ਤੇ ਉਹ ਨਹੀਂ ਆਏ ਸੀਗੇ। ਉਹਨਾਂ ਦਾ ਇੰਡੀਅਨ ਫਰੀਡਮ ਸਟਰਗਲ ਦੇ ਨਾਲ ਕਾਫੀ ਨੇੜੇ ਦਾ ਨਾਤਾ ਹੈਗਾ। ਤੇ ਜਦੋਂ 1951 ਦੇ ਵਿੱਚ ਜਿਹੜਾ ਜ਼ਮੀਂਦਾਰੀ ਐਕਟ ਲਾਗੂ ਹੋਇਆ, ਅਬੋਲਿਸ਼ ਹੋਈ ਹੈ ਜਿਹੜੀ ਵੱਡੀ ਲੈਂਡ ਹੋਲਡਿੰਗ, ਤਾਂ ਉਹਦੇ ਵਿੱਚ ਉਹਨਾਂ ਨੂੰ ਕਈ ਸੌ ਏਕੜ ਜ਼ਮੀਨ ਸੀ ਉਹਨਾਂ ਕੋਲ। ਤਾਂ ਇਸ ਕਿਸਮ ਦੇ ਇਨਫਲੂਐਂਸ਼ੀਅਲ ਬੈਕਗਰਾਉਂਡ ਤੋਂ ਮੁਖਤਾਰ ਅੰਸਾਰੀ ਆਉਂਦੇ ਸੀ। ਪਰਿਵਾਰ ਰਾਜਨੀਤਿਕ ਤੌਰ ਤੇ ਚੇਤੰਨ ਸੀ, ਆਰਥਿਕ ਤੌਰ ਤੇ ਸੰਪੰਨ ਸੀ। ਤੇ ਉਸ ਸਾਰੇ ਬੈਕਗਰਾਉਂਡ ਦੇ ਵਿੱਚ ਜਿਹੜੇ ਨੇ ਇਹ ਈਸਟਰਨ ਯੂਪੀ ਦੇ ਵਿੱਚ ਇਹ ਜਿਹੜਾ ਹੈਗਾ ਗਾਜ਼ੀਪੁਰ ਜਿਹੜਾ ਇਲਾਕਾ ਹੈਗਾ, ਉੱਥੋਂ ਇਹ ਰਾਈਜ਼ ਕਰਦੀ ਹੈ, ਮਤਲਬ ਕਿ ਇਹਨਾਂ ਦਾ ਰਾਈਜ਼ ਹੁੰਦਾ। ਤੇ ਜਦੋਂ ਪਰਿਵਾਰ ਦੇ ਵਿੱਚ ਪਿਛੋਕੜ ਇੱਦਾਂ ਦਾ ਸੀਗਾ ਤਾਂ ਇਹਨਾਂ ਨੂੰ ਮਤਲਬ ਕਿ ਜਿਹੜਾ ਹੈਗਾ ਇੱਕ ਪੁਸ਼ਤ ਪਨਾਹੀ ਮਿਲੀ ਘਰੋਂ ਹੀ, ਘਰੋਂ ਇੱਕ ਕੌਨਫੀਡੈਂਸ ਮਿਲਿਆ। ਤਾਂ 23 ਸਾਲ ਦੀ ਉਮਰ 'ਚ ਕਹਿੰਦੇ ਨੇ ਕਿ ਲੋਕਲ ਇੱਕ ਕੰਟਰੈਕਟਰ ਸੀਗੇ ਉੱਥੇ ਗਾਜ਼ੀਪੁਰ ਦੇ, ਉੱਥੋਂ ਉਹਨਾਂ ਨੇ ਪਹਿਲਾ ਕਤਲ ਉਦੋਂ ਕੀਤਾ ਸੀਗਾ। ਤੇ ਬਾਹੂਬਲੀ ਦਾ ਦੌਰ ਸੀਗਾ ਉਹ ਯੂਪੀ ਦੇ ਵਿੱਚ, ਹੁਣ ਵੀ ਬਾਹੂਬਲੀ ਹੈਗੇ ਆ ਯੂਪੀ ਦੇ ਵਿੱਚ, ਪਰ ਉਦੋਂ ਇੱਕ ਅਲੱਗ ਕਿਸਮ ਦਾ ਦੌਰ ਸੀਗਾ ਕਿ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਸੀਗਾ। ਬਾਹੂਬਲੀ ਜਦੋਂ ਇੱਕ ਬੰਦਾ ਹੋ ਜਾਂਦਾ ਸੀ ਤਾਂ ਫਿਰ ਇਹ ਫੈਮਿਲੀ ਦੇ ਵਿੱਚ ਕੋਈ ਇੱਦਾਂ ਦਾ ਪਿਛੋਕੜ ਨਹੀਂ ਸੀ ਕ੍ਰਿਮੀਨਲ ਸਾਈਡ ਦਾ ਜਾਂ ਕੋਈ ਵੀ, ਤਾਂ ਫਿਰ ਇਹ ਇਸ ਪਾਸੇ ਨੂੰ ਹੋ ਲਏ। ਤੇ ਇਸ ਪਾਸੇ ਨੂੰ ਹੁੰਦੇ ਹੁੰਦੇ ਇਹਨਾਂ ਨੇ 1994 ਦੇ ਵਿੱਚ ਪਹਿਲੀ ਇਲੈਕਸ਼ਨ ਲੜੀ ਸੀ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਪਲੈਂਕ ਥੱਲੇ, ਉਹ ਇਲੈਕਸ਼ਨ ਹਾਰ ਗਏ ਸੀ। ਉਹ ਮੌ ਦਾ ਜਿਹੜਾ ਵਿਧਾਨ ਸਭਾ ਹਲਕਾ ਹੈ, ਉੱਥੋਂ ਇਹ ਇਲੈਕਸ਼ਨ ਹਾਰੇ ਸੀ। ਤਾਂ ਫਿਰ ਉਸ ਤੋਂ ਬਾਅਦ 1996 ਦੇ ਵਿੱਚ ਇਹਨਾਂ ਨੇ ਬਹੁਜਨ ਸਮਾਜ ਪਾਰਟੀ ਤੋਂ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤੇ। ਤੇ ਉਸ ਤੋਂ ਲੈ ਕੇ ਹੁਣ ਤੱਕ 2017 ਤੱਕ ਮਤਲਬ ਕਿ ਇਹਨਾਂ ਦਾ ਜਿਹੜਾ ਹੈਗਾ ਪੰਜ ਵਾਰ ਦਾ ਰਿਕਾਰਡ ਹੈ। ਕਈ ਵਾਰੀ ਹਾਰੇ ਵੀ, ਕਈ ਵਾਰੀ ਜਿੱਤੇ ਵੀ, ਪਰ ਪੰਜ ਵਾਰ ਇਹ ਵਿਧਾਇਕ ਬਣੇ ਹਾਂਜੀ, ਇਹਨਾਂ ਦੇ ਅਫਜ਼ਲ ਅੰਸਾਰੀ ਜਿਹੜੇ ਇੱਕ ਫਾਦਰ, ਇਹਨਾਂ ਦੇ ਭਰਾ ਨੇ, ਉਹ ਐਮਪੀ ਨੇ, ਮਤਲਬ ਕਿ ਐਮਪੀ ਨੇ, ਐਮਪੀ ਰਹੇ ਨੇ ਤੇ ਹੁਣ ਦੇ ਉਹ ਵਿਧਾਇਕ ਨੇ ਪੰਜ ਵਾਰ ਦੇ, ਹਾਂ, ਉਹ ਵਿਧਾਇਕ ਜਿਹੜਾ ਹੈਗਾ ਉਹ ਹੁਣ ਇਹਨਾਂ ਦਾ ਬੇਟਾ ਇੱਕ ਜਿਹੜਾ 2022 ਦੇ ਵਿੱਚ ਜਿੱਤਿਆ।
ਲਗਾਤਾਰ। ਇਹਨਾਂ ਦੇ ਬੇਟੇ ਵੀ?
ਪਹਿਲਾਂ 2017 ਦੇ ਵਿੱਚ ਉਹ ਜਿਹੜੀ ਮੌ ਦੀ ਸੀਟ ਆ, ਉਹ ਫੈਮਿਲੀ ਦੀ ਸੀਟ ਮੰਨੀ ਜਾਂਦੀ ਹੈ, ਤੇ ਉਹ 2017 'ਚ ਉਹ ਹਾਰ ਗਏ ਸੀਗੇ। ਤੇ 2022 ਦੇ ਵਿੱਚ ਜਿੱਤੇ ਨੇ। ਤਾਂ ਉਹ ਇਸ ਕਿਸਮ ਦਾ ਇਨਫਲੂਐਂਸ ਸੀਗਾ ਇਹਨਾਂ ਦਾ। ਤੇ ਜਦੋਂ ਕ੍ਰਾਈਮ ਦੀ ਦੁਨੀਆ 'ਚ ਵੱਧਦੇ ਗਏ 1996 ਤੋਂ ਬਾਅਦ, ਤੇ ਫਿਰ ਉਹਨਾਂ ਨੇ ਇਹ ਰਸਤਾ ਇੱਕ ਪੋਲਿਟਿਕਸ ਦਾ ਤੇ ਕ੍ਰਾਈਮ ਦਾ ਰਸਤਾ ਫੜ ਲਿਆ, ਇਕੱਠਾ ਕਰ ਲਿਆ।
ਇਕੱਠਾ ਕਰ ਲਿਆ।
ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬੜਾ ਨਾਂ ਹੋ ਗਿਆ ਉਸ ਇਹ ਦੌਰ ਦੇ ਵਿੱਚ, ਕਿਉਂਕਿ ਉਹ ਜਿਹੜਾ ਸਾਰਾ ਦੌਰ ਸੀਗਾ, ਜ਼ਮਾਨਾ ਸੀ ਉਹ 1996, ਬਹੁਤ ਸਾਰਾ ਕੁਛ ਕੀ ਹੈ, ਇਹ ਜਿਹੜਾ ਸਾਰਾ ਕ੍ਰਾਈਮ ਦਾ ਧੰਦਾ ਕਾਹਦੇ 'ਤੇ ਚੱਲਦਾ? ਬੇਸਿਕਲੀ ਪ੍ਰੋਫਿਟ ਮੇਕਿੰਗ ਹੈ, ਠੀਕ ਹੈ। ਉਹ ਆਪਣੇ ਇਨਫਲੂਐਂਸ ਨੂੰ, ਤਾਕਤ ਨੂੰ ਵਰਤ ਕੇ ਪ੍ਰੋਫਿਟ ਹੋਰ ਇਕੱਠਾ ਕਰਦੇ ਨੇ। ਤਾਂ ਉਹਦੇ ਵਿੱਚ ਜਿਹੜੇ ਕੰਟਰੈਕਟ ਵਗੈਰਾ ਲੈਂਦੇ ਸੀ ਰੇਲਵੇ ਵਗੈਰਾ ਦੇ, ਉਹਨਾਂ ਦੇ ਵਿੱਚ ਜਿਹੜੀ ਜਦੋਜਹਿਦ ਹੁੰਦੀ ਸੀ, ਉਹਦੇ 'ਚੋਂ ਜਿਹੜੀ ਇਹ ਸਾਰਾ ਕੁਛ ਖੜਾ ਆਪਣਾ ਕਰਦੇ ਸੀ। ਫਿਰ ਟੈਲੀਕਾਮ ਆ ਗਿਆ ਉਹਨਾਂ ਦਿਨਾਂ ਦੇ ਵਿੱਚ, ਭਾਰਤ ਦੇ ਵਿੱਚ ਟੈਲੀਕਾਮ ਆਇਆ, ਜਦੋਂ ਕਿ ਆਪਣੇ ਪ੍ਰਮੋਦ ਮਹਾਜਨ ਜਿਹੜੇ ਕਿ IT minister ਬਣੇ ਸੀਗੇ, BJP ਦੀ ਗਵਰਨਮੈਂਟ ਸੀ, ਪਹਿਲੇ ਯੂਨੀਅਨ ਮਿਨਿਸਟਰ ਸੀਗੇ ਜਿਨ੍ਹਾਂ ਨੇ ਇਹਦੇ ਵਿੱਚ ਜਿਹੜੀ ਆਪਾਂ ਅੱਜ ਟਾਵਰ ਸਿਸਟਮ ਹੈ ਜਾਂ ਸਿਮ ਸਿਸਟਮ ਆਇਆ, ਉਦੋਂ ਇੰਟਰੋਡਿਊਸ ਹੋਇਆ। ਤਾਂ ਫਿਰ ਇਹਨਾਂ ਦੇ ਠੇਕੇ ਲੈਣ ਦੀ ਬੜੀ ਜਦੋਜਹਿਦ ਚੱਲੀ ਯੂਪੀ ਦੇ ਇਲਾਕਿਆਂ ਦੇ ਵਿੱਚ। ਉਹ ਮੁਖਤਾਰ ਅੰਸਾਰੀ ਨੇ ਵੱਡੇ ਪੱਧਰ 'ਤੇ ਉਹ ਚੀਜ਼ਾਂ ਦੇ ਵਿੱਚ ਹਿੱਸੇਦਾਰੀ ਕੀਤੀ, ਤਾਂ ਉਹ ਵੱਧਦੇ ਗਏ। ਤੇ ਇਸੇ ਤਰ੍ਹਾਂ ਉਹਨਾਂ ਦਿਨਾਂ ਦੇ ਵਿੱਚ dimpy chandbhan ਪੰਜਾਬ ਦੇ ਵਿੱਚ, ਜਾਂ ਜਿਹੜੀ ਥੋੜ੍ਹੀ ਬਹੁਤੀ ਮਿਲੀਟੈਂਸੀ ਜਦੋਂ ਖਤਮ ਹੋਈ, ਤਾਂ ਉਹਦੇ ਵਿੱਚ ਕੁਛ ਅਨਸਰ ਇੱਦਾਂ ਦੇ ਜਿਹੜੀ ਇੱਕ ਆਪ ਮੁਹਾਰੀ ਹਿੰਸਾ ਹੁੰਦੀ ਹੈ ਉਸ ਪਾਸੇ ਨੂੰ ਤੁਰ ਪਏ, ਕ੍ਰਾਈਮ ਵਾਲੇ ਪਾਸੇ ਨੂੰ। ਇਹ ਜਿਹੜਾ ਇਲਾਕਾ ਹੈਗਾ ਫਿਰੋਜ਼ਪੁਰ ਦਾ, ਜ਼ਿਆਦਾਤਰ ਬਾਰਡਰ ਏਰੀਏ ਦੇ ਵਿੱਚੋਂ ਕੁਛ ਲੋਕ, ਰੁਪਿੰਦਰ ਗਾਂਧੀ ਦਾ ਵੀ ਆਪਾਂ ਨਾਂ ਲੈ ਸਕਦੇ ਹਾਂ।
ਹਾਂ,
ਤਾਂ ਇਹ ਮੁੰਡੇ ਹੌਲੀ ਹੌਲੀ ਕਰਦੇ ਕਰਾਂਦੇ ਉਹ ਫਿਰ ਯੂਪੀ ਦੇ ਵਿੱਚ, ਕਿਉਂਕਿ ਇਹ ਮੰਨਿਆ ਜਾਂਦਾ ਸੀਗਾ ਵੀ ਇਲੀਗਲ ਜਿਹੜਾ ਅਸਲਾ ਹੈਗਾ ਉਹ ਬੜੇ ਆਰਾਮ ਨਾਲ ਮਿਲ ਜਾਂਦਾ।
ਜਾਂ ਤਸਕਰੀ ਵੀ ਹੋਰ, ਇੱਕ ਪਰਾਂ ਨੇਪਾਲ ਦਾ ਬਾਰਡਰ ਯੂਪੀ ਦੇ ਨਾਲ ਲੱਗਦਾ, ਉੱਥੋਂ ਤਸਕਰੀ ਜਾਂ ਹੋਰ।
ਤਸਕਰੀ, ਹਾਂ, ਉਹ ਇੱਕ ਟ੍ਰੈਡੀਸ਼ਨਲ ਰੂਟ ਸੀਗਾ। ਅਤੇ ਇਹ ਮੁੰਡਿਆਂ ਨੇ ਹੌਲੀ ਹੌਲੀ ਉੱਥੇ ਰਾਬਤਾ ਕਰਨਾ ਸ਼ੁਰੂ ਕੀਤਾ ਅਤੇ dimpy chandbhan ਦਾ ਅਤੇ ਹੋਰ, ਕਿਉਂਕਿ ਜੋ ਕਾਰਵਾਈਆਂ ਕਰਦੇ ਸੀ ਇਹ ਸਾਰੇ ਬਾਹੂਬਲੀ, ਜਦੋਂ ਉਹਨਾਂ ਨੂੰ ਪੰਜਾਬ 'ਚ ਕਿਤੇ ਕਾਰਵਾਈ ਦੀ ਲੋੜ ਪੈਂਦੀ ਸੀ ਜਾਂ ਕਿਤੇ ਦੂਰ ਦੁਰਾਡੇ, ਫਿਰ ਉਹ ਇੱਦਾਂ ਇੱਥੋਂ ਦੇ ਲੋਕਾਂ ਨੂੰ ਯੂਜ਼ ਕਰਦੇ ਸੀ, ਉਹ ਇੱਧਰ ਦਿਆਂ ਨੂੰ ਯੂਜ਼ ਕਰਦੇ ਸੀ, ਫਿਰ ਉੱਥੇ ਲੁਕ ਵੀ ਜਾਂਦੇ ਸੀ।
ਇਹ ਡਿੰਪੀ ਸਾਰੇ ਨੌਜਵਾਨਾਂ ਦਾ ਕਨੈਕਸ਼ਨ ਮੁਖਤਾਰ ਨਾਲ, ਗੈਂਗ ਨਾਲ ਵੀ ਰਿਹਾ।
ਹਾਂ, ਮੁਖਤਾਰ ਨਾਲ ਹੀ ਹੋਇਆ, ਕਿਉਂਕਿ ਮੁਖਤਾਰ ਜਿਹੜਾ ਹੈਗਾ ਉੱਥੇ ਕਈ ਕਿਸਮ ਦੇ ਗੈਂਗ ਚੱਲਦੇ ਸੀਗੇ ਯੂਪੀ ਦੇ ਵਿੱਚ, ਹੁਣ ਵੀ ਚੱਲਦੇ ਨੇ। ਜਿਹੜਾ ਬ੍ਰਿਜ ਭੂਸ਼ਣ ਹੈ ਜਿਹਦਾ ਹੁਣ ਚੱਲਿਆ, ਇਹ ਵੀ ਇੱਕ ਬਾਹੂਬਲੀ ਹੈ।
ਹਾਂ, ਮੈਨੂੰ ਲੱਗਦਾ ਜਿਹਦੇ 'ਚ ਕਿਸਾਨਾਂ ਨੂੰ ਜਿਨ੍ਹਾਂ ਦੇ ਵੱਲੋਂ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਜੋ ਕੁਝ ਹੋਇਆ, ਤਾਂ ਲੋਕ ਕਹਿੰਦੇ ਨੇ ਉੱਥੇ ਕਿ ਬਾਬਾ ਜੀ ਜਾਂ ਇਸ ਤਰ੍ਹਾਂ ਉਹਨਾਂ ਨੂੰ ਕਹਿੰਦੇ ਨੇ ਕਿ ਉਹ ਡੰਡੇ ਦੇ ਜਿਹੜੇ ਕਹਿ ਸਕਦੇ ਦਬਾ ਕੇ ਲੋਕਾਂ ਨੂੰ।
ਹਾਂਜੀ, ਉਹ ਮਤਲਬ ਕਿ ਅੰਸਾਰੀ ਉਹਨਾਂ ਦੇ ਵਿੱਚੋਂ ਜਿਹੜੀ ਉਹ ਬਾਹੂਬਲੀ ਸਿਆਸਤ ਹੈ ਯੂਪੀ ਦੀ, ਉਹਦੇ ਵਿੱਚੋਂ ਇੱਕ ਬਾਹੂਬਲੀ ਹੈ ਉਹ, ਠੀਕ ਹੈ। ਉਹਦੇ ਹੋਰ ਵੀ ਬਹੁਤ ਸਾਰੇ ਰੂਪ ਨੇ ਜਿਹੜਾ ਕਿ ਜਦੋਂ ਪਰ ਇਹਨਾਂ ਦਾ ਇਨਫਲੂਐਂਸ ਰਿਹਾ ਕਾਫੀ, ਮਤਲਬ ਕਿ
ਪਰ mukhtar ansari ਦੀ ਜਿਹੜੀ ਆਇਡੈਂਟੀਟੀ ਹੈ, ਮੈਨੂੰ ਲੱਗਦਾ ਉਹ ਕਿਤੇ ਦੂਜੇ ਬਾਹੂਬਲੀਆਂ ਤੋਂ ਉਹਨੂੰ ਅਲੱਗ ਖੜਾ ਕਰ ਦਿੰਦੀ ਹੈ ਅੱਜ ਦੇ ਦੌਰ ਦੇ ਵਿੱਚ, ਕਿਉਂਕਿ ਜਿਹੜਾ ਦੇਸ਼ ਦੀ ਸਿਆਸਤ ਦੇ ਵਿੱਚ ਕਿਉਂਕਿ ਮੁਸਲਿਮ ਹੈ।
ਹਾਂ, ਨਿਰਸੰਦੇਹ ਉਹ ਜਿਹੜੀ ਉਹਦੀ ਮੁਸਲਿਮ ਪਛਾਣ ਸੀ, ਇੱਕ ਮੁਸਲਿਮ ਇਨਫਲੂਐਂਸ ਸੀਗਾ, ਉਹ ਉਹਨੂੰ ਕਿਤੇ ਉਹਨੇ ਬੈਨੀਫਿਟ ਵੀ ਕੀਤਾ ਹੋਣਾ ਪਹਿਲੇ ਸਮੇਂ 'ਚ, ਪਰ ਅੱਜ ਦੀ ਡੇਟ ਦੇ ਵਿੱਚ ਹਾਲਾਤ ਬਦਲਣ ਕਰਕੇ ਉਹੀ ਉਹਦੇ ਲਈ ਸਭ ਤੋਂ ਵੱਡਾ ਇੱਕ ਮਤਲਬ ਕਿ ਇੱਕ ਕਹਿ ਲਓ ਆਪਾਂ ਉਹਦੇ ਲਈ ਇੱਕ ਮਾੜੀ ਗੱਲ ਸਿੱਧ ਹੋਈ, ਉਹ ਮਾੜਾ ਮਾੜਾ ਪੁਆਇੰਟ ਬਣ ਗਿਆ, ਕਿਉਂਕਿ ਸਾਲ 2005 ਦੇ ਵਿੱਚ ਇਹਨਾਂ ਤੋਂ ਇੱਕ ਕਤਲ ਹੋਇਆ ਸੀਗਾ, ਮਤਲਬ ਕਿ ਜਿਹੜਾ ਇਹਨਾਂ ਦੇ ਨਾਂ ਪੈਂਦਾ, ਉਹ RSS ਦੇ ਇੱਕ ਆਗੂ ਸੀਗੇ, ਉਹਨਾਂ ਦਾ ਕਤਲ ਕੀਤਾ ਗਿਆ ਸੀ। ਉਹ MLA ਸੀਗੇ ਇਹਨਾਂ ਦੀ ਟ੍ਰੈਡੀਸ਼ਨਲ ਸੀਟ ਤੋਂ, ਤਾਂ ਉਹਨਾਂ ਦਾ ਕਤਲ ਕੀਤਾ ਗਿਆ ਸੀ। ਤਾਂ ਉਹ ਕਤਲ ਕਹਿੰਦੇ ਨੇ ਕਿ ਇਹਨਾਂ ਨੇ ਕਰਵਾਇਆ, ਹਾਲਾਂਕਿ 2017 ਦੇ ਵਿੱਚ 19 ਤੱਕ ਆਉਂਦੇ ਆਉਂਦੇ ਉਹ CBI ਕੋਲ ਸੀਗਾ ਤੇ ਐਕਵਿਟ ਹੋ ਗਏ ਉਸ ਕੇਸ 'ਚੋਂ ਵੈਸੇ, ਪਰ ਇਹ ਮੰਨਿਆ ਜਾਂਦਾ ਕਿ ਇਹ ਇਹਨਾਂ ਨੇ ਕਰਵਾਇਆ ਹੈਗਾ। ਬੜਾ ਹਾਈ ਪ੍ਰੋਫਾਈਲ ਕਤਲ ਆ। ਉਹਨਾਂ ਦੀ ਜਿਹੜੀ ਵਾਈਫ ਆ ਉਸ ਬੰਦੇ ਦੀ, ਉਹਨੇ ਹੀ 2017 ਦੀ ਚੋਣ ਇਹਨਾਂ ਨੂੰ ਹਰਾਈ ਸੀ ਮਊ ਤੋਂ, ਠੀਕ ਹੈ। ਤਾਂ ਉਹ ਇੱਕ ਕਤਲ ਜਿਹੜਾ RSS ਦੇ ਬੰਦਿਆਂ ਨਾਲ ਹੋਇਆ, ਤੇ 2014 ਦੀ ਜਿਹੜੀ ਇਲੈਕਸ਼ਨ ਹੋਈ ਸੀ ਆਪਣੀ ਲੋਕ ਸਭਾ ਦੀ, ਉਹਦੇ ਵਿੱਚ ਵਾਰਾਣਸੀ ਤੋਂ ਮੁਖਤਾਰ ਅੰਸਾਰੀ ਖੜੇ ਹੋਏ ਸੀਗੇ। ਤਾਂ ਫਿਰ ਜਿਹੜੇ ਅਜੇ ਰਾਏ ਹੁਣ ਜਿਹੜੇ UP ਦੇ ਵਿੱਚ ਕਾਂਗਰਸ ਦੇ ਚੀਫ ਨੇ, ਉਹਨਾਂ ਨੇ ਵੀ ਭਰਿਆ ਹੋਇਆ ਸੀਗਾ, ਤੇ ਇਸ ਟਾਈਮ ਤੇ ਫਿਰ ਉਹਨਾਂ ਨੇ ਕਿਹਾ ਕਿ ਵੀ ਇਹਦੇ ਨਾਲ ਜਿਹੜੀ ਸੈਕੂਲਰ ਵੋਟ ਹੈ ਡਿਵਾਈਡ ਹੋਊਗੀ, ਤਾਂ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਸੀ।
ਤੇ ਮੁਖਤਾਰ ਅੰਸਾਰੀ ਲੜੇ ਸੀ?
ਮੁਖਤਾਰ ਅੰਸਾਰੀ ਨੇ ਵਾਪਸ ਲਏ ਸੀ, ਉਹ ਖੜੇ ਰਹੇ ਸੀ।
ਅੱਛਾ, ਓਕੇ, ਮੁਖਤਾਰ ਅੰਸਾਰੀ ਨੇ ਵਾਪਸ ਲੈ ਲਏ ਸੀ।
ਹਾਂਜੀ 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 ਹਾਂਜੀ।
ਪਰ ਮੁਖਤਾਰ ਅੰਸਾਰੀ ਦੀ ਕਹਿੰਦੇ ਪਹੁੰਚ ਬੜੀ ਮੰਨੀ ਗਈ ਹੈ, ਜਿਹੜੇ ਕਨੈਕਸ਼ਨ ਸੀਗੇ ਬੜੇ ਡੂੰਘੇ ਸੀਗੇ ਸਿਸਟਮ ਦੇ ਵਿੱਚ, ਕਿ ਜੇਲ੍ਹ ਦੇ ਅੰਦਰੋਂ ਵੀ ਉਹ ਆਪਣੀਆਂ ਚੀਜ਼ਾਂ ਰਨ ਕਰ ਰਹੇ ਸੀਗੇ।
ਹਾਂ, ਇਹ ਜਿਹੜੀਆਂ ਚੀਜ਼ਾਂ ਹੋਈਆਂ ਨੇ, ਮਤਲਬ ਕਿ ਬਹੁਲੇ ਜਿਹੜੇ ਕਤਲ ਹੋਏ ਨੇ ਪਹਿਲੇ ਸਮਿਆਂ ਦੇ ਵਿੱਚ, ਜਦੋਂ ਬਹੁਜਨ ਸਮਾਜ ਪਾਰਟੀ ਦੀ ਵੀ ਸਰਕਾਰ ਸੀ UP ਦੇ ਵਿੱਚ ਜਾਂ ਸਮਾਜਵਾਦੀ ਪਾਰਟੀ ਦੀ ਸਰਕਾਰ ਸੀ, ਉਦੋਂ ਕਾਫੀ ਜਿਹੜਾ ਹੈਗਾ ਇਹਨਾਂ ਦਾ ਜੇਲ੍ਹ ਦੇ ਵਿੱਚੋਂ ਕੰਮ ਚੱਲਿਆ, ਕਿਉਂਕਿ ਕਾਫੀ ਸਮਾਂ ਉਹ ਜੇਲ੍ਹਾਂ ਦੇ ਵਿੱਚ ਵੀ ਰਹੇ ਨੇ ਆਪਣੇ ਉਹਦੇ ਕਰਕੇ।
ਇਹ ਜੀ, ਇਹਦੇ ਤੇ ਜਿਹੜਾ ਪੰਜਾਬ ਵਾਲੀ ਜੱਦੋ ਜਹਿਦ ਹੈ, 2 ਸਾਲ ਦਾ ਸਫ਼ਰ ਹੈ ਉਹਨਾਂ ਦਾ, ਪੰਜਾਬ ਰੱਖਿਆ ਜਾਂਦਾ, ਪੰਜਾਬ ਵਾਲੇ ਨੂੰ ਕਿਵੇਂ ਦੇਖਿਆ ਸਮਝਿਆ ਤੁਸੀਂ ਆਪਣੀ ਨਿਗਾਹ ਤੋਂ?
ਦੇਖੋ, ਜਦੋਂ 2017 ਦੇ ਵਿੱਚ ਇੱਥੇ ਮਤਲਬ ਕਿ ਯੋਗੀ ਗਵਰਨਮੈਂਟ ਆ ਗਈ UP ਦੇ ਵਿੱਚ, ਤਾਂ ਉਹਦੇ ਵਿੱਚ ਫਿਰ ਕਾਫੀ ਚੀਜ਼ਾਂ ਦਾ ਬਦਲਾਅ ਹੋਇਆ। ਤਾਂ ਤੁਹਾਨੂੰ ਯਾਦ ਹੋਊਗਾ ਕਾਫੀ ਐਕਸਟਰਾ ਇਨਕਾਊਂਟਰਸ ਹੋਏ ਸੀ। ਪੁਲਿਸ ਤਾਂ ਉਹਨੂੰ ਸੱਚੇ ਇਨਕਾਊਂਟਰ ਕਹਿੰਦੀ ਹੈ, ਪਰ ਬਹੁਤ ਸਾਰੇ ਅਲੈਜ ਕਰਦੇ ਨੇ ਕਿ ਉਹ ਇੱਕ ਫੇਕ ਇਨਕਾਊਂਟਰ ਸੀਗੇ।
ਜੀ ਜੀ
ਤੇ ਉਹਦੇ ਵਿੱਚ ਜਦੋਂ ਗੈਂਗਵਾਦ ਨੂੰ ਖਤਮ ਕਰਨ ਦਾ ਬੀੜਾ ਉਹਨਾਂ ਨੇ ਇੱਕ ਸਲੋਗਨ ਦਿੱਤਾ ਸੀ ਯੋਗੀ ਆਦਿੱਤਿਆਨਾਥ ਨੇ, ਪਰ ਉਹਦੇ ਵਿੱਚ ਇਹ ਦੇਖਣ ਵਾਲੀ ਗੱਲ ਸੀ ਕਿ ਜਿਹੜੇ ਮੁਸਲਿਮ ਜਿਹੜੇ ਅਪਰਾਧੀ ਸੀਗੇ ਜ਼ਿਆਦਾਤਰ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀ, ਤੇ ਉਸ ਕਰਕੇ ਇੱਕ ਉਹਦੇ ਵਿੱਚ ਇਹ ਫਰਕ ਸੀਗਾ ਉਹਨਾਂ ਦੀ ਨਿਸ਼ਾਨਦੇਹੀ ਜਦੋਂ ਉਹ ਅਪਰਾਧੀਆਂ ਦੀ ਕਰਦੇ ਸੀ, ਤਾਂ ਇਸ ਗੱਲ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਚਿੰਤਿਤ ਵੀ ਸੀਗੇ ਕਿ ਮਤਲਬ ਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਨਹੀਂ ਸਾਨੂੰ ਛੱਡਣਾ ਹੈਗਾ, ਤੇ ਕਾਫੀ ਜ਼ਿਆਦਾ ਤੇ ਉਹਨਾਂ ਦੇ ਇਹੋ ਜਿਹੇ ਬੰਦਿਆਂ ਦੇ ਕਨੈਕਸ਼ਨ ਹੁੰਦੇ ਹੀ ਨੇ, ਤੇ ਕਿਉਂਕਿ ਇਹ ਫੈਮਿਲੀ ਟ੍ਰੈਡੀਸ਼ਨਲੀ ਕਹਿ ਲਓ ਕਿ ਗੈਰ ਭਾਜਪਾ ਪਾਰਟੀਆਂ ਦੇ ਨਾਲ ਜੁੜੀ ਰਹੀ ਹੈ।
ਜੀ, ਹਾਂ, ਜ਼ਿਆਦਾਤਰ
ਕਾਂਗਰਸ ਨਾਲ ਤੁਹਾਨੂੰ ਮੈਂ ਦੱਸਿਆ ਹੀ ਉਹਨਾਂ ਦੇ ਦਾਦਾ ਜੀ ਦਾ ਪੁਰਾਣਾ ਸੰਬੰਧ ਸੀ, ਤੇ ਇਸੇ ਤਰ੍ਹਾਂ ਹੀ ਉਹ ਲੋਕਲ ਜਿਹੜੀ ਲੋਕਲ ਮਿਊਨਿਸਪਲ ਕਾਰਪੋਰੇਸ਼ਨ ਸੀਗੀ ਉਸ ਟਾਈਮ 'ਤੇ 70ਵਿਆਂ ਦੇ ਵਿੱਚ, ਉਹਨਾਂ ਦੇ ਫਾਦਰ ਉੱਥੋਂ ਦੇ ਸੀਗੇ।
ਕਨੈਕਸ਼ਨ ਸੀਗਾ।
ਚੇਅਰਪਰਸਨ। ਤਾਂ ਇਸ ਤਰ੍ਹਾਂ ਉਹਨਾਂ ਦਾ ਕਨੈਕਸ਼ਨ, ਉਹਨਾਂ ਨੇ ਉਸ ਟਾਈਮ 'ਤੇ ਜਦੋਂ ਇਹ ਉੱਥੇ ਸੀਗੇ ਤਾਂ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਖਾਤਰ, ਕਿਉਂਕਿ ਇਹ ਅਕਸਰ ਉਹ ਕਿਹਾ ਜਾਂਦਾ ਸੀਗਾ ਕਿ ਵੀ ਉਹਨਾਂ ਨੂੰ ਮਾਰਿਆ ਜਾਊਗਾ ਇਹ, ਕਿਉਂਕਿ ਜਿਹੜੇ ਉਹ ਮਤਲਬ ਕਿ ਮੈਂ ਨਾਮ ਭੁੱਲ ਰਿਹਾ, ਜਿਹੜੇ ਮੈਂ ਤੁਹਾਨੂੰ ਦੱਸਿਆ ਕਿ 2005 ਦੇ ਵਿੱਚ ਕਤਲ ਹੋਇਆ ਜਿਹੜੇ MLA ਦਾ, ਉਹ RSS ਦੇ ਲੀਡਰ ਸੀਗੇ।
ਜੀ।
ਤੇ ਇਸ ਕਰਕੇ ਕੀ ਹੋਇਆ, ਮੁਖਤਾਰ ਜਦੋਂ BJP government ਆਈ ਤਾਂ ਉਹਨਾਂ ਦੀ ਮੁਸਲਿਮ ਆਇਡੈਂਟੀਟੀ ਪਹਿਲਾਂ ਹੀ ਸੀ ਤੇ ਉਹ ਕਤਲ ਉਹਨਾਂ ਦੇ ਸਿਰ ਪਹਿਲਾਂ ਹੀ ਲੱਗਿਆ ਹੋਇਆ ਸੀ, ਉਹ RSS ਨਾਲ ਜੁੜੇ ਹੋਏ ਸੀ, ਤਾਂ ਇੱਕ ਰਾਈਵਲਰੀ ਨੈਚੁਰਲੀ ਖੜ੍ਹੀ ਹੋ ਗਈ।
ਹੂੰ
ਤਾਂ ਉਸ ਰਾਈਵਲਰੀ ਦੇ ਚੱਲਦਿਆਂ ਉਹਨਾਂ ਨੂੰ ਇਹ ਐਪਰੀਹੈਂਸ਼ਨ ਸੀ ਕਿ ਮੈਨੂੰ ਮਾਰ ਦੇਣਗੇ, ਤੇ ਉਹਦੇ ਆਪਣੇ ਬੇਸਿਸ ਵੀ ਸੀਗੇ, ਤੇ ਉਸ ਕਰਕੇ ਫਿਰ ਉਹਨਾਂ ਨੇ ਉਹ ਇੱਕ ਬਚਾਅ ਦੀ ਟੈਕਟਿਕਸ ਜਿਹੜੀ ਆ, ਰੰਗਦਾਰੀ ਮੰਗਣ ਦਾ ਜਿਹੜਾ ਇੱਕ ਮੁਕੱਦਮਾ ਜਿਹੜਾ ਹੈਗਾ ਮੋਹਾਲੀ ਦੇ ਇੱਕ ਵਪਾਰੀ ਦੇ ਵੱਲੋਂ ਜੋ ਦਰਜ ਕੀਤਾ ਜਾਂਦਾ, ਉਹ ਕਹਿੰਦੇ ਇੱਕ ਬੋਗਸ FIR ਸੀ ਕਿ ਉਹ ਪ੍ਰੋਡਕਸ਼ਨ ਵਾਰੰਟ 'ਤੇ ਪੰਜਾਬ ਦੀ ਪੁਲਿਸ ਲੈ ਕੇ ਆਉਂਦੀ ਹੈ।
ਹੂੰ
ਤਾਂ ਉਹ ਪ੍ਰੋਡਕਸ਼ਨ ਵਾਰੰਟ ਦਾ ਵੈਸੇ ਮਸਲਾ ਇਹ ਹੁੰਦਾ ਵੀ ਜਿੰਨੀ ਦੇਰ ਤੁਹਾਨੂੰ ਇਨਵੈਸਟੀਗੇਸ਼ਨ ਚਾਹੀਦਾ ਬੰਦਾ, ਉਨੀ ਦੇਰ ਤੁਸੀਂ ਰੱਖਦੇ ਹੋ, ਨਹੀਂ ਤਾਂ ਵਾਪਸ ਭੇਜ ਦਿੰਦੇ ਹੋ। ਤਾਂ ਉਹ ਪਰ ਪ੍ਰੋਡਕਸ਼ਨ ਵਾਰੰਟ 2 ਸਾਲ ਚੱਲੀ ਗਿਆ।
ਉਹਦੇ ਵਿੱਚ ਇੱਕ ਕਤਲ ਕੇਸ ਵੀ ਪੈਂਦਾ, ਬਲਾਈਂਡ ਕਤਲ ਕੇਸ ਰੋਪੜ ਦੇ ਆਸ-ਪਾਸ ਦੇ ਇਲਾਕੇ ਦਾ ਕੋਈ, ਉਹ ਮੁਖਤਾਰ ਅੰਸਾਰੀ ਤੇ ਪੈਂਦਾ ਉਹ।
ਤਾਂ ਹਾਂ, ਉਹ ਵੀ ਕੀਤਾ ਜਾਂਦਾ, ਮਤਲਬ ਕਿ ਉਸ ਦੌਰਾਨ ਉਹਨੂੰ ਪੁਖਤਾ ਉਹਨਾਂ ਦੀ ਪ੍ਰੈਜ਼ੈਂਸ ਨੂੰ ਬਣਾ ਕੇ ਰੱਖਣ ਲਈ। ਅਤੇ ਇਹ ਕਿਹਾ ਜਾਂਦਾ ਕਿ ਉਹਨਾਂ ਦੌਰ ਦੇ ਵਿੱਚ ਉਹਨਾਂ ਤੋਂ ਸਕੋਚ ਵਗੈਰਾ ਜਾਂ ਜੋ ਵੀ ਰੋਪੜ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਦਾ ਸੀ ਸਾਰਾ ਕੁਛ, ਅਤੇ ਜਿਹੜੀ ਉੱਥੋਂ ਦਾ ਜੰਗਲੀ ਇਲਾਕਾ ਰੋਪੜ ਦੇ ਨੇੜੇ, ਉੱਥੇ ਦੀਆਂ ਸ਼ਿਕਾਰਗਾਹਾਂ 'ਤੇ ਵੀ ਉਹ ਜਾਂਦੇ ਸੀ।
ਹੂੰ ਜੇਲ੍ਹ ਦੇ ਵਿੱਚੋਂ,
ਤਾਂ ਇਹ ਹਾਂ, ਜੇਲ੍ਹ ਦੇ ਵਿੱਚੋਂ ਇਹ ਅਲੈਜ ਇਹ
ਮਤਲਬ ਇਹ ਲੋਕਾਂ ਦੀ ਗੱਲਬਾਤ ਹੈ ਜਾਂ ਕਹਿਣਾ ਕਹਿਣ।
ਹਾਂ, ਇਹ ਐਲੀਗੇਸ਼ਨ ਨੇ, ਇਹ ਐਲੀਗੇਸ਼ਨ ਨੇ।
ਹੂੰ
ਨਾ ਤਾਂ ਹੁਣ ਇਹ ਉਦੋਂ ਬਾਅਦ ਕੋਈ ਵੱਡੀ ਜਾਂਚ ਤਾਂ ਹੋਈ ਨਹੀਂ ਇਸ ਮਸਲੇ 'ਤੇ।
ਹੂੰ
ਹਾਲਾਂਕਿ ਜਿਹੜੇ ਹਰਜੋਤ ਬੈਂਸ ਨੇ, ਜਿਹੜੇ ਜੇਲ੍ਹ ਮੰਤਰੀ ਸੀਗੇ, ਉਹਨਾਂ ਨੇ ਵੀ ਬੋਲਿਆ ਵਿਧਾਨ ਸਭਾ ਦੇ ਵਿੱਚ, ਤੁਹਾਨੂੰ ਯਾਦ ਹੋਊਗਾ ਕਿ ਮੁਖਤਾਰ ਅੰਸਾਰੀ ਨੂੰ ਉਹ ਕਰਨ ਵਾਲੇ, ਪਰ ਉਹ ਗੱਲਾਂ ਹੀ ਨੇ, ਉਹਨਾਂ ਨੇ ਕੋਈ ਜਾਂਚ ਨਹੀਂ ਕੀਤੀ ਕਦੇ।
ਹੂੰ ਕੋਈ ਤੱਥ ਨਹੀਂ ਹੈਗੇ ਸਾਹਮਣੇ ਆਏ।
ਤੱਥ ਹੋ ਸਕਦਾ ਹੁਣ ਵੀ, ਬਟ
ਪਰ ਜਿਹੜਾ ਬਿੱਲ ਹੈ 55 ਲੱਖ ਦਾ VVIP treatment ਦਾ, ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹ ਮੈਨੂੰ ਲੱਗਦਾ ਕਿ ਇੱਕ ਤੱਥ,
ਦੇਖੋ ਇਹ ਹੋ ਸਕਦਾ ਉਹ ਹੋਏਗਾ ਤੱਥ, ਪਰ ਮਤਲਬ ਕਿ ਸਰਕਾਰ ਦੀ ਕੋਈ ਮਨਸ਼ਾ ਉਹਨੂੰ ਸਿਰੇ ਲਾਉਣ ਦੀ ਹੈ ਜਾਂ ਨਹੀਂ ਹੈ।
ਕੋਈ ਜਾਂਚ ਲੋਕਾਂ ਸਾਹਮਣੇ ਇਨਵੈਸਟੀਗੇਸ਼ਨ ਨਹੀਂ ਕੋਈ ਮੁਕੰਮਲ ਤੌਰ ਤੇ।
ਹਾਂਜੀ, ਉਹ ਨਹੀਂ ਹੋ ਸਕੀ। ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਸਾਰਾ ਪੱਖ ਹੈ ਹੁਣ ਇਹਦੇ ਵਿੱਚ, ਜੇ ਉਹਨਾਂ ਦੀ ਮੰਨ ਲਓ ਅੱਜ ਦੀ ਡੇਟ ਦੇ ਵਿੱਚ ਫੈਮਿਲੀ ਅਲੈਜ ਕਰ ਰਹੀ, ਉਹਨਾਂ ਦਾ ਬੇਟਾ ਅਲੈਜ ਕਰ ਰਿਹਾ ਕਿ ਵੀ ਹਾਂ ਵੀ ਜ਼ਹਿਰ ਦਿੱਤਾ ਗਿਆ ਇਹਨਾਂ ਨੂੰ, ਦੇਣਾ ਸ਼ੁਰੂ ਕਰ ਦਿੱਤਾ ਗਿਆ ਸੀ ਸਲੋ ਪੁਆਇਜ਼ਨਿੰਗ।
ਹੂੰ
ਜੇ ਉਹਦੀ ਗੱਲ ਨੂੰ ਮੰਨਿਆ ਜਾਵੇ, ਕਿਉਂਕਿ ਇਹ ਮੰਨਿਆ ਜਾਂਦਾ ਵੀ ਜਦੋਂ ਤੁਸੀਂ ਸਲੋ ਪੁਆਇਜ਼ਨਿੰਗ ਦਿੰਦੇ ਹੋ ਤਾਂ ਉਹਦੇ ਵਿੱਚ ਸਿੰਪਟਮ ਇਹੀ ਆਉਂਦੇ ਨੇ ਕਾਰਡੀਅਕ ਅਰੈਸਟ ਵਗੈਰਾ ਦੇ, ਠੀਕ ਹੈ।
ਹੂੰ
ਉਹ ਇੱਦਾਂ ਦੀਆਂ ਜਿਹੜੀਆਂ ਕੈਮੀਕਲ ਰਿਐਕਸ਼ਨਸ ਹੁੰਦੀਆਂ ਬਾਡੀ ਦੇ ਵਿੱਚ, ਤੁਸੀਂ ਮਰਦੇ ਇੱਦਾਂ ਹੀ ਹੋ, ਨੈਚੁਰਲ ਡੈਥ ਲੱਗਦੀ ਹੈ।
ਹੂੰ ਮੈਂ ਇਹੀ ਸਵਾਲ ਉਹਨਾਂ ਦੀ ਫੈਮਿਲੀ ਦੇ ਵੱਲੋਂ ਜਿਹੜੇ ਲਗਾਤਾਰ ਖੜੇ ਕੀਤੇ ਗਏ ਨੇ, ਅਫਸ਼ਾਨ ਜਿਹੜੇ ਉਹਨਾਂ ਦੇ ਪਤਨੀ ਨੇ, ਉਹ ਵੀ ਜਿਹੜਾ ਫਰਾਰ ਚੱਲ ਰਹੇ ਨੇ, ਉਹ ਵੀ ਉਹਨਾਂ ਦੀ ਅੰਤਮ ਰਸਮਾਂ ਤੇ ਨਹੀਂ ਪਹੁੰਚ ਚੁੱਕੇ, ਬੇਟੇ ਨੂੰ ਪਰੋਲ ਨਹੀਂ ਮਿਲਦੀ।
ਤਾਂ ਜੀ ਹਾਂ
ਇਤਿਆਕ ਅਹਿਮਦ ਦੇ ਜਿਹੜੇ ਐਨਕਾਊਂਟਰ ਤੋਂ ਬਾਅਦ, ਜਾਂ ਜਿਹੜਾ ਕਹਿ ਲਾ ਕਿ ਉਹ ਸਾਰਾ ਔਨ ਟੀਵੀ ਤੇ ਉਹਨਾਂ ਦਾ ਐਨਕਾਊਂਟਰ ਸ਼ਰੇਆਮ ਹੀ ਹੋਇਆ ਪੁਲਿਸ ਸਿਕਿਉਰਿਟੀ ਦੇ ਵਿੱਚ, ਹੈ ਨਾ, ਤੇ ਉਹ ਉਹਨਾਂ ਦੀ ਪਤਨੀ ਵੀ ਨਹੀਂ ਪਹੁੰਚੇ ਸੀਗੇ, ਉਹਨਾਂ ਦਾ ਬੇਟਾ ਵੀ ਨਹੀਂ ਪਹੁੰਚਿਆ ਸੀਗਾ, ਹੈ ਨਾ, ਉਹਨਾਂ ਦੀ ਅੰਤਿਮ ਰਸਮਾਂ ਤੇ। ਤੇ ਅੰਤਿਮ ਰਸਮਾਂ ਤਾਂ ਚਲੋ ਇੱਕ ਅੰਤਿਮ ਤੁਸੀਂ ਵਿਦਾਈ ਵੀ ਦੇਣੀ ਇੱਕ ਪਰਿਵਾਰਕ ਮੈਂਬਰ ਤੌਰ ਤੇ, ਉਹਨਾਂ ਦੀ ਭਾਵਨਾ ਕੀ ਹੋਏਗੀ ਪਰਿਵਾਰ ਦੀ, ਉਹ ਤਾਂ ਸਾਰੇ ਸਮਝਦੇ ਹੀ ਨੇ। ਪਰ ਇਹ ਅਫਸ਼ਾਨ ਫਰਾਰ ਚੱਲ ਰਹੇ ਨੇ, ਉੱਧਰੋਂ ਇਹ ਜਿਹੜੇ ਉਹਦੇ ਪਰਿਵਾਰ ਦੇ ਵੱਲੋਂ, ਉਹਨਾਂ ਦੇ ਬੇਟੇ ਦੇ ਵੱਲੋਂ ਐਲੀਗੇਸ਼ਨ ਵੀ ਲਗਾ ਦਿੱਤੇ ਗਏ, ਅਸੀਂ ਵੀ ਪਹਿਲਾਂ ਹੀ ਸਾਨੂੰ ਡਰ ਸੀ ਕਿ ਉਹਨਾਂ ਦੀ ਮੌਤ ਹੈ ਜਿਹੜੀ ਉਹ ਹੋ ਜਾਏਗੀ, ਉਹਨਾਂ ਨੂੰ ਖਤਰਾ ਹੈਗਾ ਉਹਨਾਂ ਦੀ ਜਾਨ ਨੂੰ।
ਹਾਂ, ਇਹ ਤਾਂ ਹੈਗਾ ਹੀ ਹੈ ਜੀ। ਮਤਲਬ ਕਿ ਹੁਣ ਦੇਖੋ, ਬਹੁਤ ਸਾਰੇ ਲੋਕ ਇਹ ਵੱਲ ਕਹਿ ਦੇਖ ਵੀ ਰਿਹਾ, ਮਤਲਬ ਕਿ ਜਦੋਂ ਉਹ ਮਤਲਬ ਕਿ ਉਹਨਾਂ ਦੇ ਜਿਹੜੇ ਬੇਟੇ ਨੇ ਉਹ ਗੱਲ ਕਹੀ ਹੈ ਕਿ ਵੀ ਜਦੋਂ ਜੇ ਮੰਨ ਲਓ ਉਹ ICU ਦੇ ਵਿੱਚ ਭੇਜੇ ਗਏ, ਫਿਰ ਇੱਕਦਮ ਹੀ ਉਹਨਾਂ ਨੂੰ ਓਕੇ ਕਰਾਰ ਦੇ ਕੇ ਜੇਲ੍ਹ ਦੇ ਵਿੱਚ ਭੇਜਤਾ। ਜਿਹੜਾ ਬੰਦਾ ICU ਦੇ ਵਿੱਚ ਉਹ ਨਿਕਲਿਆ, ਉਹ ਘੱਟੋ ਘੱਟ ਵਾਰਡ 'ਚ ਤਾਂ ਜਾਊਗਾ। ਅਤੇ ਉਹ ਇੱਕ ਸਾਰਾ ਪੱਖ ਸੀਗਾ। ਦੂਜਾ ਇਹ ਪੱਖ ਹੈ ਕਿ ਵੀ ਜਿਹੜੀ ਉੱਥੋਂ ਦੀ ਮਤਲਬ ਕਿ ਜੇ ਆਪਾਂ ਕਹੀਏ ਕਿ ਜੇ ਉਹ ਹੁਣ ਉਹਨਾਂ ਦੀ ਜਿਹੜੀ ਪਤਨੀ ਹੈ, ਉਹਦੇ 'ਤੇ ਵੀ, ਉਹ ਵੀ ਇਸ਼ਤਿਹਾਰੀ ਹੈ, ਉਹਦੇ 'ਤੇ ਇਨਾਮ ਹੈ ਉਹਦੇ ਸਿਰ 'ਤੇ, ਠੀਕ ਹੈ।
ਹਾਂ, 50,000 ਰੁਪਏ ਦਾ।
ਹਾਂ, ਅਤੇ ਉਹਨਾਂ ਦਾ ਜਿਹੜਾ ਬੇਟਾ ਹੈਗਾ ਉਹ ਪਹਿਲਾਂ ਹੀ ਇੱਕ ਕੇਸ ਦੇ ਵਿੱਚ ਅੰਦਰ ਹੈ, ਠੀਕ ਹੈ, ਉਹਨੂੰ ਜ਼ਮਾਨਤ ਨਹੀਂ ਮਿਲੀ। ਤਾਂ ਦੇਖ ਸਕਦੇ ਹਾਂ ਕਿ ਉਹ ਜਿਹੜਾ BJP government ਦਾ ਪੋਲਰਾਈਜੇਸ਼ਨ ਦਾ ਇੱਕ ਐਂਗਲ ਹੈਗਾ, ਕਿਉਂਕਿ ਉਹਦੇ ਵਿੱਚ ਇਹ ਹੈ ਵੀ ਜੋ ਲੋਕਲ ਕਮਿਊਨਿਟੀ ਹੈ ਉੱਥੋਂ ਦੀ, ਜਿਹੜੀ ਗਾਜ਼ੀਪੁਰ ਦੀ, ਉਹ ਉੱਥੋਂ ਉਹ ਜਿਹੜਾ ਪੱਖ ਹੈ ਉੱਥੇ ਉਹਨਾਂ ਦਾ ਕਾਫੀ ਇਨਫਲੂਐਂਸ ਮੰਨਿਆ ਜਾਂਦਾ। ਉਹਨਾਂ ਨੂੰ ਕਹਿੰਦੇ ਨੇ ਕਿ ਜੋ ਉਹਨਾਂ ਦਾ ਜਨਾਜ਼ਾ ਆਪਾਂ ਸਾਰਿਆਂ ਨੇ ਦੇਖਿਆ ਤਾਂ ਕਾਫੀ ਵੱਡੇ ਪੱਧਰ 'ਤੇ ਲੋਕ ਆਏ ਨੇ।
ਬਹੁਤ ਘੱਟ ਸੀ।
ਤਾਂ ਇਹਦਾ ਮਤਲਬ ਉਹ ਇੱਕ ਮਿਕਸਡ ਲੈਗੇਸੀ ਤਾਂ ਹੈਗੀ ਹੈ, ਮਤਲਬ ਕਿ ਆਪਾਂ ਉਹਨਾਂ ਨੂੰ ਇਕੱਲਾ ਕ੍ਰਿਮੀਨਲ ਨਹੀਂ ਕਹਿ ਸਕਦੇ।
ਹਾਂ, ਤੇ ਲੋਕ ਉਹਨਾਂ ਨੂੰ ਆਪਣਾ ਆਗੂ ਵੀ ਮੰਨਦੇ ਨੇ।
ਅਤੇ ਲੋਕ ਉਹਨਾਂ ਨੂੰ ਸਪੋਰਟ ਹਾਂ ਮੰਨਦੇ ਨੇ, ਜਿਹੜੇ ਉਹਨਾਂ ਦੇ ਏਰੀਏ ਦੇ ਰਹਿਣ ਵਾਲੇ, ਜਿੱਥੋਂ ਦੇ ਉਹ ਵਸਨੀਕ ਨੇ ਘੱਟੋ ਘੱਟ ਉੱਥੇ। ਤਾਂ ਉਹ ਇੱਕ ਪੱਖ ਸੀਗਾ ਕਿ BJP government ਕਿਤੇ ਨਾ ਕਿਤੇ, ਯੋਗੀ ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜਾ ਮੁਸਲਿਮ ਹੈ, ਮੁਸਲਿਮ ਦਾ ਜਿਹੜਾ ਵੀ ਕੋਈ ਲੀਡਰ ਹੈ, ਉਸ ਨੂੰ ਇਸ ਕਿਸਮ ਦਾ ਇੱਕ ਜਿਹੜਾ ਉਹ ਆਗੂ ਹੈ, ਉਹ ਆਗੂ ਨੂੰ ਤੋੜ ਕੇ ਜਾਂ ਖਤਮ ਕਰਕੇ ਵੀ ਇੱਕ ਪੋਲਰਾਈਜੇਸ਼ਨ ਤਾਂ ਹੁੰਦੀ ਹੈ ਨਾ।
ਹੂੰ
ਅਤੇ ਹਾਲਾਂਕਿ ਉਹਨਾਂ ਦੇ ਲੋਕਲੀ ਨਹੀਂ ਸੀਗਾ, ਬਟ ਓਵਰਆਲ ਜਿਹੜਾ ਯੂਪੀ ਦੀ ਜਿਹੜੀ ਪੋਲੀਟਿਕਸ ਆ, ਉਹਦਾ ਪੋਲਰਾਈਜੇਸ਼ਨ ਦੀ ਪੋਲੀਟਿਕਸ ਬਣ ਚੁੱਕੀ ਹੈ।
ਹਿੰਦੀ ਬੈਲਟ ਦੀ ਵੀ ਕਹਿ ਸਕਦੇ ਹਾਂ।
ਹਾਂ, ਤਾਂ ਉਹਦੇ ਵਿੱਚ ਮੈਨੂੰ ਲੱਗਦਾ ਕਿ ਇਹ ਹੈਗਾ। ਬਟ ਹਾਂ, ਮੁਖਤਾਰ ਅੰਸਾਰੀ ਦਾ ਜਿਹੜਾ ਕੇਸ ਆ, ਆਪਣੇ ਆਪ ਦੇ ਵਿੱਚ ਉਹਨਾਂ ਦੀ ਚੜ੍ਹਤ ਤੋਂ ਲੈ ਕੇ ਮੌਤ ਤੱਕ ਦਾ ਜਿਹੜਾ ਕੇਸ ਆ, ਉਹ ਇੱਕ ਕਲਾਸਿਕ ਕੇਸ ਹੈ ਕਿ ਮਤਲਬ ਕਿ ਜੇ ਤੁਸੀਂ ਮਿਨੋਰਿਟੀ ਹੋ ਇੰਡੀਆ ਦੇ ਵਿੱਚ, ਤਾਂ ਤੁਹਾਡਾ ਜੋ ਮਰਜ਼ੀ ਪੋਲੀਟੀਕਲ ਇਨਫਲੂਐਂਸ ਹੋਵੇ, ਜੋ ਮਰਜ਼ੀ ਤੁਹਾਡੀ ਫੈਮਿਲੀ ਦਾ ਬੈਕਗਰਾਉਂਡ ਹੋਵੇ, you are prone to anything, ਠੀਕ ਹੈ, ਕਿ ਤੁਸੀਂ ਮਾਰੇ ਵੀ ਜਾ ਸਕਦੇ ਹੋ।
ਹੂੰ ਜੀ।
ਜੇ ਤੁਸੀਂ ਮਾਰੇ ਨਹੀਂ ਵੀ ਗਏ, ਚਲੋ ਇਹ ਤਾਂ ਹਜੇ ਜਾਂਚ ਨੇ ਸਾਬਤ ਕਰਨਾ, ਹੁਣ ਉਹ ਤਾਂ ਕਬਰਾਂ 'ਚ ਚਲੇ ਗਏ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਇੱਕ ਆਇਡੈਂਟੀਟੀ ਦੀ ਵਜ੍ਹਾ ਕਰਕੇ ਜੇ ਮਤਲਬ ਕਿ ਉਹਨਾਂ ਦੀ ਫੈਮਿਲੀ ਵੀ ਹਰਾਸ ਹੋ ਰਹੀ ਹੈ ਅਤੇ ਉਹ ਬੰਦਾ ਵੀ ਮਾਰਿਆ ਗਿਆ, ਅਤੇ ਜੇ ਕ੍ਰਿਮੀਨਲ ਨੂੰ ਹੀ ਸਰਕਾਰ ਨੇ ਫੜਨਾ, ਉਹਦੇ ਇੱਕੋ ਹੀ ਮਨਸ਼ਾ ਇਹ ਹੈ, ਤਾਂ ਫਿਰ ਜਿਹੜੇ ਬ੍ਰਿਜ ਭੂਸ਼ਣ ਵਰਗੇ ਨੇ ਉਹ ਵੀ ਬਾਹੂਬਲੀ ਨੇ, ਉਹ ਉਹਨਾਂ ਦੇ ਬਾਰੇ ਬਿਲਕੁਲ ਅਲੱਗ ਟਰੀਟਮੈਂਟ ਹੈ ਸਰਕਾਰ ਦਾ।
ਤੋ ਇਹ ਚੀਜ਼ ਹੈ ਕਿ ਵੀ ਹੁਣ ਇਹਦੇ 'ਚ ਕ੍ਰਾਈਮ ਖਤਮ ਕਰਨਾ ਹੈ ਜਾਂ ਕੋਈ ਸਿਆਸਤ ਹੈ, ਇਹ ਸਵਾਲ ਹਜੇ ਓਪਨ ਹੈ।
ਜੀ ਗੁਰਸ਼ਮਸ਼ੀਰ, ਇੱਕ ਮੈਂ ਤੁਹਾਡੇ ਤੋਂ ਇਹ ਗੱਲ ਜਾਣਨੀ ਚਾਹਾਂਗਾ, ਜੇ ਕੱਲ੍ਹ ਨੂੰ ਸਰਕਾਰ ਬਦਲਦੀ ਹੈ ਸੈਂਟਰ ਦੇ ਵਿੱਚ ਜਾਂ ਦੇਸ਼ ਦਾ ਨੈਰੇਟਿਵ ਬਦਲ ਕੇ, ਫਿਰ ਲੱਗਦਾ ਕਿ ਜਿਹੜੇ ਇਹ ਸਾਰੇ ਐਨਕਾਊਂਟਰ ਹੋਏ ਇਹਨਾਂ ਦੀ ਜਾਂਚ ਹੋਏਗੀ, ਇਹ ਕਿਸੇ ਸਿਰ ਲੱਗਣਗੇ, ਜਾਂ ਫਿਰ ਇਹ ਸਾਰੀਆਂ ਚੀਜ਼ਾਂ ਸਮੇਂ ਦੇ ਨਾਲ ਵਰਤੀਆਂ ਜਾਣਗੀਆਂ ਤੇ ਇਹ ਜਿਹੜੀਆਂ ਠੰਡੇ ਬਸਤੇ 'ਚ ਪੈ ਜਾਣਗੀਆਂ?
ਦੇਖੋ, ਇਹ ਤਾਂ ਹੁਣ ਭਵਿੱਖ ਹੀ ਤੈਅ ਕਰੇਗਾ ਕਿ ਕੀ ਹੋਣਾ, ਕਿਉਂਕਿ ਜਿੱਥੋਂ ਤੱਕ ਜੋ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਵੀ ਆਇਆ, ਤਾਂ ਉਹਨਾਂ ਨੇ ਬੜੇ ਬਚਵੇਂ ਤਰੀਕੇ ਦੇ ਨਾਲ ਜਿਹੜੀ ਪੋਲਰਾਈਜੇਸ਼ਨ ਦੀ ਪੋਲਿਟਿਕਸ ਹੈ ਜਾਂ ਜਿਹੜੀ ਹਿੰਦੂਤਵਾ ਦੀ ਪੋਲਿਟਿਕਸ ਹੈ ਕੋਰ, ਉਹਦੇ 'ਤੇ ਸਿੱਧਾ ਕੋਈ ਕਟਾਕਸ਼ ਨਹੀਂ ਕੀਤਾ, ਸਿੱਧਾ ਕੋਈ ਪ੍ਰਹਾਰ ਨਹੀਂ ਕੀਤਾ। ਤਾਂ ਇਸ ਕਰਕੇ ਉਹ ਵੀ ਨਹੀਂ ਕਿਤੇ ਚਾਹੁੰਦੇ ਵੀ ਮਤਲਬ ਕਿ ਵੀ ਸਾਡਾ ਨੈਗੇਟਿਵ ਨਾ ਜਾਵੇ CAA ਦੇ ਮੁੱਦੇ 'ਤੇ ਜਾਂ ਹੋਰ ਮੁੱਦਿਆਂ 'ਤੇ। ਤਾਂ ਸਿੱਧਾ ਜ਼ਿਆਦਾ 2020 ਦੇ ਜਿਹੜੇ ਦੰਗੇ, ਮਤਲਬ ਕਿ ਇਸ ਕਿਸਮ ਦੇ ਨਾਲ ਹੁਣ ਇਹ ਡਿਪੈਂਡ ਕਰੇਗਾ ਕਿ ਮਤਲਬ ਕਿ ਯੂਪੀ ਦੀ ਪੋਲਿਟਿਕਸ ਦੇ ਵਿੱਚ ਕੀ ਹੁੰਦਾ ਜਾਂ ਦੇਸ਼ ਦੀ ਪੋਲਿਟਿਕਸ ਦੇ ਵਿੱਚ ਕੀ ਹੁੰਦਾ। ਪਰ ਇੱਕ ਚੈਪਟਰ ਜ਼ਰੂਰ ਕਲੋਜ਼ ਹੋਇਆ, ਮਤਲਬ ਕਿ ਇੱਕ ਜਿਹੜੀ ਇਨਫਲੂਐਂਸ ਸੀ, ਜਿਹੜੀ ਮਤਲਬ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਇੱਕ ਪਰਿਵਾਰ ਦਾ ਇਨਫਲੂਐਂਸ ਤੁਰਿਆ ਆਉਂਦਾ, ਉਹ ਖਾਨਦਾਨ ਨੂੰ ਤਾਂ ਉਹਨਾਂ ਨੇ ਪਿੱਛੇ ਧੱਕ ਹੀ ਦਿੱਤਾ।
ਹੂੰ
ਉਹਦੀ ਅੱਜ ਬੇਬਸੀ ਤੋਂ ਇਹ ਦੇਖਿਆ ਜਾ ਸਕਦਾ ਕਿ ਪੰਜਾਬ ਮਤਲਬ ਕਿ ਹਜੇ ਵੀ ਉਹਨਾਂ ਦੇ ਫੈਮਿਲੀ ਦੇ ਵਿੱਚੋਂ ਵਿਧਾਇਕ ਨੇ, ਫੈਮਿਲੀ ਦੇ ਵਿੱਚੋਂ ਇੱਕ ਬੇਟਾ ਵਿਧਾਇਕ ਹੈ, ਇੰਨੀ ਵੱਡੀ ਲੈਗੇਸੀ ਹੋਣ ਦੇ ਬਾਵਜੂਦ ਵੀ ਮਤਲਬ ਕਿ ਉਹ ਬੰਦਾ ਉਹਨਾਂ ਨੇ ਮਤਲਬ ਕਿ ਜੇਲ੍ਹ ਦੇ ਵਿੱਚ, ਦੇਖੋ ਚਾਹੇ ਉਹ ਬੰਦਾ ਨੈਚੁਰਲ ਡੈਥ ਮਰਿਆ, ਚਾਹੇ ਉਹਨੂੰ ਸਲੋ ਪੋਇਜ਼ਨਿੰਗ ਦਿੱਤੀ ਗਈ, ਤਾਂ ਚਲੋ ਜਾਂਚ ਦਾ ਵਿਸ਼ਾ, ਪਰ ਦਾ ਪੁਆਇੰਟ ਜਦੋਂ ਕੋਈ ਬੰਦਾ ਕਸਟਡੀ ਦੇ ਵਿੱਚ ਹੁੰਦਾ ਤਾਂ ਉਹ ਸਟੇਟ ਦੀ ਪ੍ਰੋਟੈਕਸ਼ਨ 'ਚ ਹੈ।
ਹੂੰ
ਤਾਂ ਜੇ ਉਹ ਬੰਦਾ ਉੱਥੇ ਮਾਰਿਆ ਗਿਆ ਤਾਂ ਫਿਰ ਕਿਸੇ ਦੀ ਉਹ ਇੱਕ ਸਟੇਟ ਕਤਲ ਹੈ, ਮਤਲਬ ਕਿ ਉਹਦੇ ਵਿੱਚ ਫਿਰ ਕਿਹੜੇ ਜੇਲ੍ਹ ਅਧਿਕਾਰੀ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ, ਕੀ ਉਹਦੇ 'ਤੇ ਜਾਂਚ ਕੋਈ ਹੋਈ ਹੈ? ਕਿਉਂਕਿ ਕੋਈ ਵੀ ਕੈਦੀ ਜਿਹੜਾ ਵੀ ਇੱਕ ਵਾਰੀ ਜੇਲ੍ਹ ਚਲਿਆ ਗਿਆ, ਉਹ ਕਾਨੂੰਨ ਦੀ ਭਾਸ਼ਾ ਦੇ ਵਿੱਚ ਉਹ under protection of the state ਹੈ।
ਹੂੰ ਹੂੰ ਅਤੀਕ ਅਹਿਮਦ ਦਾ ਤਾਂ ਸਾਰਿਆਂ ਨੇ ਦੇਖਿਆ ਹੀ ਹੈ Live Video.
ਤੇ ਹਾਂ, ਤਾਂ ਉਹ ਚੀਜ਼ ਆ ਵੀ ਇਹ ਨਾਰਮਲ ਬਣਾ ਦਿੱਤੀਆਂ ਗਈਆਂ ਨੇ ਚੀਜ਼ਾਂ ਜਿਹੜੀਆਂ ਕਿ ਲਾਅ ਦੇ ਵਿੱਚ ਅਦਰਵਾਈਜ਼ ਇਲੀਗਲ ਨੇ।
ਲੀਗਲ ਨੇ ਲਾਅ ਦੇ ਵਿੱਚ ਕਾਨੂੰਨਨ ਤੌਰ ਤੇ ਸਮੇਂ ਦੇ ਨੈਰੇਟਿਵ ਦੇ ਨਾਲ ਨਾਲ।
ਹਾਂਜੀ ਹਾਂਜੀ ਹਾਂ, ਪਰ ਇਹ ਸਿੱਖਣਾ ਚਾਹੀਦਾ, ਮਤਲਬ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਗੈਂਗਸਟਰ ਹੁਣ ਉੱਠੇ ਨੇ, ਅਰਸ਼ ਡੱਲਾ ਦਾ ਮਸਲਾ ਕੈਨੇਡਾ ਤੱਕ ਪਹੁੰਚ ਗਿਆ, ਜਾਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਤਲ ਹੋਇਆ ਇੱਥੇ ਰਮਨਦੀਪ ਸਿੰਘ ਦਾ, ਸਾਬਕਾ ਖਾੜਕੂ ਦਾ, ਉਹਦੇ 'ਚ ਵੀ ਇੱਕ ਗੈਂਗਸਟਰ ਦਾ, ਮਤਲਬ ਕਿ ਜਿਹੜੇ ਗੈਂਗਸਟਰ ਨੇ ਪੰਜਾਬ ਦੇ ਵੀ, ਜਿਵੇਂ ਉਹਦੇ jaipal bhuller ਹੈ, ਇਹਦਾ ਵੀ ਜ਼ਿਕਰ ਸੀਗਾ mukhtar ansari ਦੇ ਨਾਲ, ਜਾਂ ਜਿਹੜਾ ਆਪਣਾ ਸੀਗਾ ਮੁੰਡਾ ਦੂਜਾ ਹਾਂ ਰਿੰਪਲ, ਹਾਂ ਇਹਦਾ ਵੀ ਹੈ ਨਾ।
ਡਿੰਪੀ ਰਿੰਪਲ।
ਤਾਂ ਇਹਦੇ ਵਿੱਚ ਵੀ ਇਹ ਦੇਖਣਾ ਹੋਏਗਾ ਕਿ ਜਿਹੜੇ ਸਿੱਖ ਪਛਾਣ ਦੇ ਮੁੰਡੇ ਨੇ, ਜਿਹੜੇ ਗੈਂਗਸਟਰ ਜਾਂ ਅਪਰਾਧ ਦੀ ਦੁਨੀਆ 'ਚ ਗਏ ਨੇ, ਉਹਨਾਂ ਦਾ ਫੇਟ ਕੀ ਹੁੰਦਾ।
ਹੂੰ ਹੂੰ
ਤੋ ਇਹ ਸਵਾਲ ਬੜੇ, ਮਤਲਬ ਕਿ ਜ਼ਿਆਦਾਤਰ ਗੈਂਗਸਟਰ ਪੰਜਾਬ ਦੇ ਸਿੱਖ ਪਛਾਣ ਦੇ ਮੁੰਡੇ ਨੇ ਜਿਹੜੇ ਉਸ
ਤੇ ਸਿਆਸਤ ਸਮੇਂ ਦੀ ਤੁਹਾਡੀ ਪਹਿਚਾਣ ਨੂੰ ਵਰਤ ਵੀ ਸਕਦੀ ਹੈ ਕਿਸੇ ਪਾਸੇ,
ਹਾਂ ਵਰਤਦੀ ਵੀ ਹੈ, ਮਤਲਬ ਕਿ ਅਪਰਾਧ ਤਾਂ ਸਾਰੇ ਹੀ ਕਰ ਰਹੇ ਨੇ, ਅਪਰਾਧ ਜੇ ਤਾਂ ਅਪਰਾਧ ਨੂੰ ਰੋਕਣ ਦਾ ਮਸਲਾ ਫਿਰ ਦੂਜੇ ਵੀ ਠੁਕਣੇ ਚਾਹੀਦੇ ਨੇ, ਪਰ ਹਾਂ ਉਹ ਚੀਜ਼ ਅਨਫੋਰਚੂਨੇਟਲੀ ਨਹੀਂ ਹੋ ਰਹੀ।
ਸਾਰੇ ਇੱਕੋ ਤਕੜੀ 'ਚ ਤੁਲਣੇ ਚਾਹੀਦੇ।
mukhtar ansari ਦਾ ਜਿਹੜਾ ਕੇਸ ਹੈ ਉਹਦੀ ਪ੍ਰਤੱਖ ਮਿਸਾਲ ਹੈ।
ਜੀ ਧੰਨਵਾਦ ਜੀ। ਤਾਂ ਇਹ ਮੁਖਤਾਰ ਅੰਸਾਰ ਦੇ ਬਾਰੇ ਜਾਣਕਾਰੀ ਸੀ ਔਰ ਜਿਹੜਾ ਰੌਲਾ ਪਿਆ ਸੀਗਾ ਉਹ ਕਿਉਂ ਪਿਆ ਸੀਗਾ, VIP treatment ਦੀ ਗੱਲ ਕਿਉਂ ਚੱਲੀ ਸੀਗੀ ਜੇਲ੍ਹ ਦੇ ਵਿੱਚ ਮੁਖਤਾਰ ਅੰਸਾਰੀ ਨੂੰ, ਮੁਖਤਾਰ ਅੰਸਾਰੀ ਦੀ ਪਹੁੰਚ ਕਿੰਨੀ ਜ਼ਬਰਦਸਤ ਸੀ, ਸਾਰੀ ਗੱਲਬਾਤ ਤੁਸੀਂ ਸਮਝੇ ਹੋਵੋਗੇ। ਇੱਥੇ ਹੀ ਨਾਲ ਇਹ ਵੀ ਗੱਲ ਬੜੀ ਅਹਿਮ ਹੈ ਕਿ ਤੁਹਾਡੀ ਜਿਹੜੀ ਪਹਿਚਾਣ ਹੈ ਕਿਹੜੇ ਹਾਲਾਤਾਂ ਦੇ ਵਿੱਚ ਤੁਹਾਨੂੰ ਕਿਵੇਂ ਖੜਾ ਕਰਦੀ ਹੈ, ਉਹ ਬੜਾ ਅਹਿਮ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।